ਹਾਂਜੀ ਬਈ, ਸਾਰਿਆਂ ਨੂੰ ਗੁੱਡ ਮਾਰਨਿੰਗ। ਆਪਾਂ ਚਾਹ ਪੀਣ ਲੱਗੇ ਆ, ਗਰਾਊਂਡ 'ਚ ਬੈਠੇ ਆ ਬਾਈ। ਸਾਊਂਡ ਵਾਲੇ ਵੀ ਆ ਗਏ ਆ ਤੇ ਜਾਲ ਵੀ ਲੱਗ ਗਿਆ। ਟੂਰਨਾਮੈਂਟ ਦੀ ਪੂਰੀ ਪੂਰੀ ਤਿਆਰੀ ਆ। ਤੇ ਆ ਬਈ ਛੋਟਾ ਫਰਿਆਦ ਪੰਜਾਹ ਕਿਲੋ ਖੇਡੂਗਾ।
ਸਤਿ ਸ਼੍ਰੀ ਅਕਾਲ ਬਾਈ।
ਤੇ ਆਪਣੇ ਜਿਹੜੇ ਵਲੰਟੀਅਰ ਵੀਰ ਆ ਉਹ ਤਾਂ ਆਏ ਨਹੀਂ ਅਜੇ ਤੱਕ, ਸੱਤ ਵਜੇ ਪਏ ਆ, ਛੇ ਵਜੇ ਦਾ ਕਹਿ ਕੇ ਗਏ ਸੀਗੇ।
ਬਾਈ ਜਿੱਥੇ ਜਿੱਥੇ ਡਿਊਟੀਆਂ ਸਾਰੇ ਆਪਦੇ ਆਪਦੇ ਬਾਈ ਯਾਰ ਪਹੁੰਚੇ ਹੋ ਤੇ ਸਾਰਾ ਪ੍ਰਬੰਧ ਅੱਜ ਆਪਾਂ ਦੇ ਦਿਖਾਵਾਂਗੇ। ਟੂਰਨਾਮੈਂਟ ਬਾਈ ਸਿਰਾ ਲਵਾਵਾਂਗੇ, ਧੱਕ ਪਾਊ ਬਾਈ।
ਗਰਾਊਂਡ ਦਿਖਾ ਬਾਈ।
ਦੇਖ ਲੈ ਸਾਹਮਣੇ ਬਾਈ, ਛੇ ਮੈਚ ਵੀ ਓਪਨ ਦਾ ਸਿਰਾ ਲੱਗੂਗਾ ਬਾਈ। ਟੀਮਾਂ ਦੀ ਵਧੀਆ ਪੁਆਇੰਟ ਦੇ ਜਾਣਗੇ ਬਾਬੇ।
ਇੰਨਾ ਇੰਨਾ ਪਹੁੰਚ ਕਾ ਹੁਣ ਬਾਈ। ਸਾਊਂਡ ਸਾਊਂਡ ਦਿਖਾ ਦੇ ਬਾਈ ਦੀ। ਆ ਰਮਣਾ ਮੰਡੀ ਕਲਾਂ ਦੀ ਸਾਊਂਡ ਆ ਬਾਈ। ਬਾਈ ਪਹੁੰਚ ਚੁੱਕੇ ਆਪਣੇ ਕੋਲੇ, ਚਾਹ ਪਾਣੀ ਪੀ ਕੇ ਸਾਊਂਡ ਲਾਉਣਗੇ ਹੁਣ।
ਲਓ ਜੀ, ਆਪਣਾ ਗਰਾਊਂਡ ਵੀ ਤਿਆਰ ਆ, ਬਸ ਕਲੀ ਕੁਲੀ ਪਾਉਣ ਵਾਲੀ ਰਹਿ ਗਈ।
ਤੇ ਜਾਲ ਵੀ ਲੱਗ ਚੁੱਕਾ ਬਾਈ,
ਜਾਲ ਵੀ ਲੱਗ ਚੁੱਕਿਆ ਹੈ, ਸੌਣ ਵਾਲੇ ਵੀਰ ਵੀ ਪੁੱਜ ਚੁੱਕੇ ਆ ਰਮਣਾ ਮੰਡੀ ਕਲਾਂ।
ਗਿਆਰਾਂ ਵਜੇ ਦੇ ਨੂੰ ਮੈਚ ਸਟਾਰਟ ਕਰ ਦਾਂਗੇ।
ਬਹੁਤ ਬਹੁਤ ਧੰਨਵਾਦ ਬਾਈ, ਟਾਈਮ ਨਾਲ ਪੁੱਜ ਗਿਆ, ਨਹੀਂ ਤਾਂ ਫੋਨ ਲਾਉਣੇ ਪੈਂਦੇ ਆ।
ਫੋਨ ਲਾਉਣੇ ਪੈਂਦੇ ਆ ਬਾਈ।
ਉਹ ਬਸ ਓਏ ਜਾਲ ਹਿਲਾਉਣਾ ਮੈਂ ਕਿਹਾ। ਕੱਦੂ ਆ ਗਿਆ ਬਾਈ ਤੇ ਹੈਪੀ ਵੀ ਆ ਗਿਆ। ਆਹ ਕੱਦੂ ਬਾਈ ਆ, ਕਾਪੀਆਂ ਲੈ ਕੇ ਆ ਗਿਆ ਤੇ ਤੋਤਾ ਬਾਈ ਵੀ ਆ ਗਿਆ ਆਪਣਾ। ਤੋਤੇ ਬਾਈ ਕੀ ਹਾਲ ਆ? ਛੇ ਵੱਜ ਗਏ ਨਾ ਬਾਈ।
ਬਾਈ ਕੰਮ ਧੰਦਾ ਕਰ ਲਓ ਬਾਈ ਯਾਰ, ਸਹੀ ਗੱਲ।
ਹਾਂ ਹਾਂ, ਗੇਟ ਪੱਟ ਕੇ ਪਰੇ ਕਰਨ ਵਾਲਾ ਯਾਰ ਥੋੜਾ ਜਿਹਾ ਇੱਥੇ। ਬਾਈ ਨੇ ਮੱਥਾ ਟੇਕਤਾ ਗਰਾਊਂਡ ਨੂੰ। ਤੇ ਆਹ ਜੱਸਾ ਬਾਈ, ਛੋਟਾ ਫਰਿਆਦ ਆ ਤੇਰੇ ਐਕਸ਼ਨ ਮੁੰਡਿਆ, ਉਰੇ ਆ। ਜੱਸਿਆ ਫਿਰ ਅੱਤ ਕਰਾਉਣੀ ਅੱਜ ਹੈ ਛੋਟਾ ਫਰਿਆਦ kabaddi ਦਾ। ਕਿੰਨੀ ਕਿਲੋ ਖੇਡਣੀ ਆ ਬਾਈ?
ਸੱਤਰ ਬਾਈ।
ਠੀਕ ਹੈ ਬਾਈ। ਬਾਈ ਕੀ ਹਾਲ ਆ?
ਵਧੀਆ ਬਾਈ, ਵਧੀਆ।
ਠੀਕ ਹੈ।
ਮੈਂ ਕਹਣਾ ਜਦੋਂ ਐ ਜਾਣਗੇ, ਐ ਲਿਆ ਕੇ ਰੇੜੀ ਐ ਲਿਆ ਕੇ ਨਾਲ ਦੇ ਨਾਲ ਲਾ ਦੇਣਗੇ।
ਤੋਤਾ ਜੀ ਦਾ ਕਿਆ ਸ਼ੌਂਕੀ ਵਾ, ਟਾਈਮ ਨਹੀਂ ਆ ਗਿਆ। ਹੋਰ ਬਾਈ ਜੀ? ਇਹ ਆ ਸਾਡੇ ਪਿੰਡ ਦਾ ਭੂਤ ਬਾਈ। ਹਾਂਜੀ ਬਈ, ਕੀ ਹਾਲ ਆ?
ਵਧੀਆ ਬਾਈ ਜੀ।
ਠੀਕ ਹੈ, ਖੇਡੇਗਾ ਬਾਈ? ਠੀਕ ਹੈ ਬਾਈ।
ਕੱਦੂ ਬਈ ਕਿੰਨੀ ਕਿਲੋ ਖੇਡਣੀ ਅੱਜ?
ਬਈ ਆਪਾਂ ਅੱਜ ਸੇਵਾ ਤੇ ਆ, ਆਪਾਂ ਖੇਡਦੇ ਨਹੀਂ।
ਅੱਛਾ ਠੀਕ ਆ ਬਈ।
ਹਾਂ, ਆਪਾਂ ਸੇਵਾ ਤੇ ਆ ਬਈ।
ਬਈ ਸ਼ੀਲੂ ਤੂੰ
ਆਪਾਂ ਬਈ ਸਾਰੇ ਪਾਸੇ ਹੀ ਆ, ਜਿੱਧਰ ਆਪਾਂ ਨੂੰ ਕਹੇ ਤਾਂ ਉਧਰ ਹੀ ਕੰਮ ਕਰਨਾ ਆਪਾਂ।
ਖੇਡਣਾ ਅੱਜ? ਠੀਕ ਆ। ਜੱਸੇ ਖੇਡੇਗਾ ਪੰਜਾਹ ਕਿਲੋ?
ਜੈਸੇ ਬੋਲ ਯਾਰ।
ਹਾਂ ਬਈ ਜਮਾ ਖੇਡਾਂਗੇ ਬਈ, ਤਾਂ ਰਾਂਝਾ ਕਲੱਬ ਜੀਦਾ ਬਕੂਗੀ, ਸਹੀ ਗੱਲ ਹੈ।
ਸ਼ੌਂਕੀ ਤੇਰੇ ਐਂਟੀ ਟੀਮ ਬਣਾ ਲਈ ਇਹਨੇ, ਦੇਖ ਲਾ। ਛੋਟਾ ਫਰਿਆਦ ਸ਼ੌਂਕੀ ਕੀ ਕਹਿਣਾ ਚਾਹੇਗਾ ਬਈ?
ਬਈ ਆਪਾਂ ਤਾਂ ਕੋਈ ਨਹੀਂ ਕਹਿੰਦੇ।
ਚੱਲ ਯਾਰ ਸਫਾਈ ਕਰ ਲੈਨੇ ਆ ਪਹਿਲਾਂ ਆਪਾਂ, ਫੇਰ ਦੇਖਾਂਗੇ। ਫਰਿਆਦ ਤੇਰੇ ਜ਼ੋਰ ਦੇਖਣੇ ਆ ਚੰਗਾ ਅੱਜ। ਬੈਟਰੀ ਕਿੱਥੇ ਆ ਬਈ? ਇੰਨਾ ਹਨੇਰਾ ਭੈਣ ਕਿਸੇ ਦੇ ਵਿੱਚ ਵੱਜੇਗਾ, ਇੰਨੀ ਸੁਨੇਹਾ ਆ ਗਿਆ। ਆ ਪਿੱਛੇ ਆਪਣੇ ਜੱਸਾ ਬੈਠਾ, ਜੱਸੇ ਮੂੰਹ ਦਿਖਾ ਓਏ। ਵਾਲਪੇਪਰ ਬਣਵਾ ਕੇ ਲਿਆਏ ਆ ਬਈ ਸਾਰੇ, ਦਸ ਗਿਆਰਾਂ ਵਾਲਪੇਪਰ ਆ। ਪਿੱਛੇ ਜੱਸਾ ਬੈਠਾ। ਮਲੂਕੇ ਪਹੁੰਚ ਗਏ ਆ, ਪਿੰਡ ਮਲੂਕਾ।